ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਜੋ ਅੱਜ ਦਾ ਸਾਡਾ ਵਿਸ਼ਾ ਹੈ, ਤੁਸੀਂ ਕਲਪਨਾ ਦੀ ਸ਼ਕਤੀ ਦੇ ਨਾਲ ਆਪਣਾ ਹਰ ਸੁਪਨਾ ਪੂਰਾ ਕਰ ਸਕਦੇ ਹੋ। ਸੋ ਅੱਜ ਦਾ ਜੋ ਸਾਡਾ ਇਹ ਕਨਸੈਪਟ ਹੈ, ਵਿਜ਼ੂਅਲਾਈਜੇਸ਼ਨ ਦੇ ਨਾਲ ਰਿਲੇਟਡ ਹੈ, ਦਾ ਪਾਵਰ ਆਫ visualization. Visualization ਤੋਂ ਭਾਵ ਕਲਪਨਾ। ਅਸੀਂ ਹਰ ਰੋਜ਼ ਕਲਪਨਾ ਦੇ ਵਿੱਚ ਜਿਉਂਦੇ ਹਾਂ, ਹਰ ਰੋਜ਼ ਬਹੁਤ ਜ਼ਿਆਦਾ ਖਿਆਲਾਂ ਨੂੰ ਆਪਣੇ ਮਨ ਦੇ ਵਿੱਚ ਵਸਾ ਕੇ ਰੱਖਿਆ ਹੋਇਆ ਹੈ। ਸੋ ਇਸ ਕਨਸੈਪਟ ਨੂੰ, ਇਸ ਵਿਸ਼ੇ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਰਿਕੁਐਸਟ ਕਰਾਂਗਾ, ਵੈਸੇ ਹੀ ਰਿਕੁਐਸਟ ਮੈਂ ਕਰਦਾ ਨਹੀਂ ਹੁੰਦਾ ਕਿਸੇ ਨੂੰ ਵੀ, ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ ਤੇ ਇਸ ਲਾਈਵ ਨੂੰ ਪੂਰਾ ਜ਼ਰੂਰ ਸੁਣਨਾ, ਕਿਉਂਕਿ ਇਸ ਲਾਈਵ ਦੇ ਵਿੱਚ ਤੁਹਾਡੇ ਭਵਿੱਖ ਦੀ ਕਾਮਯਾਬੀ ਛੁਪੀ ਹੋਈ ਹੈ। ਸੋ ਦੋਸਤੋ, ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਹਰ ਇੱਕ ਸੁਪਨਾ ਪੂਰਾ ਹੋਵੇ, ਤੁਸੀਂ ਜ਼ਿੰਦਗੀ 'ਚ ਖੁਸ਼ ਰਹੋ, ਤਰੱਕੀਆਂ ਮਾਣੋ, ਤਾਂ ਇਸ ਵਿਸ਼ੇ ਨੂੰ ਜ਼ਰੂਰ ਸਮਝਣਾ, the power of visualization. You can change your life with visualization. Visualization ਕੀ ਹੈ? ਕਲਪਨਾ। ਕਲਪਨਾ ਕੀ ਹੈ? ਸਾਡੇ ਸੋਚ, ਸਾਡੇ ਵਿਚਾਰ ਜੋ ਅਸੀਂ ਹਰ ਰੋਜ਼ ਲੈਂਦੇ ਹਾਂ। ਸੋ ਦੋਸਤੋ, ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਤਰੱਕੀ ਹੋਵੇ, ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਆਉਣ, ਪਰ ਤੂੰ ਪਰ ਤੁਸੀਂ ਸੰਘਰਸ਼ ਕਰ ਰਹੇ ਹੋ, ਤੁਸੀਂ ਕਹਿੰਦੇ ਹੋ ਮੈਂ ਕੁਝ ਸੋਚਦਾ ਕੁਝ ਹੋਰ ਆ, ਪਰ ਮੇਰੀ ਜ਼ਿੰਦਗੀ 'ਚ ਕੁਝ ਵਾਪਰਦਾ ਹੋਰ ਹੈ। ਇਸ ਤਰ੍ਹਾਂ ਕਿਉਂ ਹੁੰਦਾ ਹੈ? ਕਿਉਂਕਿ ਸਾਡੀ ਕਲਪਨਾ ਦਾ ਜੋ ਸੋਰਸ ਹੈ, ਜਿਸ ਤਰ੍ਹਾਂ ਦੀ ਅਸੀਂ ਕਲਪਨਾ ਲੈ ਕੇ ਜਿਉਂਦੇ ਹਾਂ, ਜਿਸ ਤਰ੍ਹਾਂ ਅਸੀਂ ਵਿਜ਼ੂਅਲਾਈਜੇਸ਼ਨ ਕਰਦੇ ਹਾਂ, ਜਿਸ ਤਰ੍ਹਾਂ ਅਸੀਂ ਸੋਚਦੇ ਹਾਂ, ਉਸ ਤਰੀਕੇ ਦੇ ਨਾਲ ਅਸੀਂ ਆਪਣੇ ਮਨ ਨੂੰ ਸਦਾ ਹੀ ਬੀ ਪਲਾਨ ਦੇ ਨਾਲ ਜੋੜ ਕੇ ਰੱਖਦੇ ਹਾਂ, ਇਹ ਨਹੀਂ ਤਾਂ ਐ ਸਹੀ। ਸੋ ਜਦੋਂ ਸਾਡੀ ਜ਼ਿੰਦਗੀ 'ਚ ਬਹੁਤ ਜ਼ਿਆਦਾ ਕੁਝ ਨਕਾਰਾਤਮਕ ਵਾਪਰਦਾ ਹੈ ਤਾਂ ਅਸੀਂ ਬਹੁਤ ਜ਼ਿਆਦਾ ਦੁਖੀ ਹੋ ਜਾਂਦੇ ਹਾਂ, ਚਿੰਤਾ ਵਿੱਚ ਚਲੇ ਜਾਂਦੇ ਹਾਂ। ਜਦੋਂ ਵੀ ਅਸੀਂ ਕੋਈ ਚੰਗਾ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਸਾਡੇ ਮਨ ਦੇ ਵਿੱਚ ਇੱਕੋ ਖਿਆਲ ਆਉਂਦਾ ਹੈ, ਹੁਣ ਵੀ ਕੁਝ ਮਾੜਾ ਨਾ ਹੋ ਜਾਵੇ। ਹੁੰਦਾ ਵੀ ਇੰਜ ਹੀ ਹੈ, ਜਦੋਂ ਵੀ ਅਸੀਂ ਕੁਝ ਚੰਗਾ ਕਰਨ ਜਾਂਦੇ ਹਾਂ, ਸਾਡੇ ਨਾਲ ਮਾੜਾ ਹੁੰਦਾ। ਕਾਰਨ ਕੀ ਹੈ? ਸਾਡੇ ਮਨ ਦੇ ਵਿੱਚ ਇੱਕ ਡਰ ਬੈਠ ਗਿਆ ਹੈ, ਮੇਰੇ ਨਾਲ ਕੁਝ ਮਾੜਾ ਨਾ ਹੋ ਜਾਵੇ, ਤੇ ਉਹ ਮਾੜਾ ਹੁੰਦਾ ਹੀ ਆਉਂਦਾ, ਕਿਉਂਕਿ ਅਸੀਂ ਆਪਣੇ ਮਨ ਦੇ ਰਾਹੀਂ ਇੱਕ ਸਿਗਨਲ ਬ੍ਰਹਿਮੰਡ ਦੇ ਵਿੱਚ ਭੇਜ ਦਿੱਤਾ, ਮੇਰੇ ਨਾਲ ਕੁਝ ਮਾੜਾ ਨਾ ਹੋ ਜਾਵੇ, ਤੇ ਉਹ ਮਾੜਾ ਕਿ ਕੀ ਹੋਇਆ? ਬ੍ਰਹਿਮੰਡ ਵਿੱਚ ਚਲਾ ਗਿਆ। ਜਿਹੜਾ ਬ੍ਰਹਿਮੰਡ ਹੈ, ਯੂਨੀਵਰਸਲ ਹੈ, ਉਹ ਨਹੀਂ ਨੂੰ ਨਹੀਂ ਮੰਨਦਾ, ਉਹਦੇ ਲਈ ਨਹੀਂ ਕੁਝ ਵੀ ਨਹੀਂ ਹੈ, ਉਹ ਸਿਰਫ ਹਾਂ ਨੂੰ ਮੰਨਦਾ ਹੈ। ਜੇ ਤੁਸੀਂ ਕਹਿੰਦੇ ਮੇਰੇ ਨਾਲ ਇੰਜ ਨਾ ਹੋ ਜਾਓ, ਉਹ ਨਾ ਉੱਥੋਂ ਕੱਟਿਆ ਜਾਵੇਗਾ, ਉੱਥੇ ਤੁਹਾਡੇ ਨਾਲ ਉਹ ਚੀਜ਼ ਹੋਵੇਗੀ ਹੀ ਹੋਵੇਗੀ। ਮੈਂ ਬਿਮਾਰ ਨਾ ਹੋ ਜਾਵਾਂ, ਬਿਮਾਰ ਨਾ ਹੋ ਜਾਵਾਂ, ਨਾ ਨੂੰ ਕਰ ਦੋ, ਮੈਂ ਬਿਮਾਰ ਹੋ ਜਾਵਾਂ। ਬ੍ਰਹਿਮੰਡ ਨੇ ਉਹ ਚੀਜ਼ ਨੂੰ ਤੁਹਾਡੇ ਪੂਰਾ ਕਰਨਾ ਹੈ, ਬ੍ਰਹਿਮੰਡ ਨੇ ਉਹ ਤੁਹਾਡੇ ਸੁਪਨੇ ਨੂੰ ਪੂਰਾ ਕਰਨਾ ਹੈ। ਹੁਣ ਆਪਾਂ ਵਿਜ਼ੂਅਲਾਈਜੇਸ਼ਨ ਦੀ ਗੱਲ ਕਰਦੇ ਹਾਂ, ਕਲਪਨਾ ਸ਼ਕਤੀ ਦੀ ਗੱਲ ਕਰਦੇ ਹਾਂ। ਤੁਸੀਂ ਜੋ ਵੀ ਚਾਹੁੰਦੇ ਹੋ, ਜੋ ਤੁਸੀਂ ਜ਼ਿੰਦਗੀ 'ਚ ਪ੍ਰਾਪਤ ਕਰਨਾ ਚਾਹੁੰਦੇ ਹੋ, ਕਮੈਂਟ ਵਿੱਚ ਲਿਖੋ, ਅਸੀਂ ਤੁਹਾਨੂੰ ਦੱਸਾਂਗੇ ਕਿਵੇਂ ਉਸ ਚੀਜ਼ ਨੂੰ ਤੁਸੀਂ ਪ੍ਰਾਪਤ ਕਰ ਸਕਦੇ ਹੋ। ਮੈਂ ਆਪਣੇ ਆਪ ਨੂੰ ਤੰਦਰੁਸਤ ਕੀਤਾ ਵਿਜ਼ੂਅਲਾਈਜੇਸ਼ਨ ਦੀ ਪਾਵਰ ਦੇ ਨਾਲ, ਮੈਂ ਆਪਣੇ ਪਰਿਵਾਰ ਦੇ ਹਾਲਾਤ ਸੁਧਾਰੇ, ਮੈਂ ਆਪਣੀ ਆਪਣੀ ਸਿਹਤ ਨੂੰ ਸੁਧਾਰਿਆ, ਆਪਣੇ ਮਾਨਸਿਕ ਹਾਲਾਤਾਂ ਨੂੰ ਸੁਧਾਰਿਆ, ਆਪਣੇ ਰਿਸ਼ਤੇ ਦੇ ਹਾਲਾਤਾਂ ਨੂੰ ਸੁਧਾਰਿਆ ਹੈ ਵਿਜ਼ੂਅਲਾਈਜੇਸ਼ਨ ਦੀ ਪਾਵਰ ਦੇ ਨਾਲ। ਹੁਣ ਇੱਥੇ ਮੈਂ ਦੇਖਿਆ ਹੈ ਕਿ ਤੁਸੀਂ ਇਸ ਤਰ੍ਹਾਂ ਦੀਆਂ ਵੀਡੀਓਜ਼ ਨੂੰ ਦੇਖਦੇ ਹੀ ਨਹੀਂ, ਤੁਸੀਂ ਬਸ ਇੱਕ ਅੱਧਾ ਮਿੰਟ ਦੇਖਦੇ ਹੋ, ਕੀ ਬੋਰ ਜੇ ਕਨਸੈਪਟ ਨੇ, ਕੀ ਇਹਨਾਂ ਵਿੱਚ ਕੀ ਆ, ਐਵੇਂ ਬੋਰ ਕਰੀ ਆ, ਉੱਬੇ ਉੱਬੇ ਪਏ ਆ, ਇਸ ਤਰ੍ਹਾਂ ਦੇ ਤੁਹਾਡੇ ਮਨ 'ਚ ਖਿਆਲ ਨੇ, ਕਿਉਂਕਿ ਤੁਹਾਡਾ ਮਨ ਨਚਾਰਾਂ ਨੇ ਖਰਾਬ ਕੀਤਾ ਹੋਇਆ, ਜਿਹੜੇ ਗੱਲ ਗੱਲ ਤੇ ਮੈਂ ਮੈਂ ਕਰਦੇ ਆ। ਹੁਣ ਆਪਾਂ ਕਰਦੇ ਵਿਜ਼ੂਅਲਾਈਜੇਸ਼ਨ ਦੀ ਗੱਲ। ਤੁਸੀਂ ਕਲਪਨਾ ਦੇ ਵਿੱਚ ਕੀ ਰੱਖਿਆ ਹੋਇਆ, ਤੁਸੀਂ ਕਿਸ ਤਰ੍ਹਾਂ ਦੀ ਕਲਪਨਾ ਆਪਣੇ ਫਿਊਚਰ ਦੇ ਬਾਰੇ ਕਰਦੇ ਹੋ, ਉਹੀ ਕਲਪਨਾ ਤੁਹਾਡਾ ਫਿਊਚਰ ਬਣੇਗਾ, ਤੁਹਾਡਾ ਭਵਿੱਖ ਬਣੇਗਾ। ਅਗਰ ਤੁਸੀਂ ਜ਼ਿੰਦਗੀ 'ਚ ਤਰੱਕੀ ਪਾਉਣਾ ਚਾਹੁੰਦੇ ਤਾਂ ਆਪਣੇ ਮਨ ਦੇ ਖਿਆਲਾਂ ਦੇ ਵਿੱਚ ਉਸ ਤਰ੍ਹਾਂ ਦੀ ਕਲਪਨਾ ਨੂੰ ਜਨਮ ਦਿਓ, ਤਸਵੀਰਾਂ ਬਣਾਓ। ਅੱਖਾਂ ਦੇ ਪਿੱਛੇ ਤੁਸੀਂ ਕਾਮਯਾਬ ਹੋ ਰਹੇ ਹੋ, ਅੱਖਾਂ ਪਿੱਛੇ ਤਸਵੀਰਾਂ ਬਣਾਓ, ਖਿਆਲਾਂ ਦੇ ਵਿੱਚ ਤਸਵੀਰਾਂ ਬਣਾਓ। ਉਹ ਤਸਵੀਰਾਂ ਤੁਹਾਡਾ ਭਵਿੱਖ ਬਣਨਗੀਆਂ, ਤੁਹਾਡਾ ਤੁਹਾਡਾ ਭਵਿੱਖ ਤੁਹਾਡੇ ਸਾਹਮਣੇ ਨਜ਼ਰ ਆਵੇਗਾ। ਆਉਣ ਵਾਲੇ ਸਮੇਂ ਤੁਸੀਂ ਉਹੀ ਪਾ ਲਵੋਗੇ। ਸੋ ਵਿਜ਼ੂਅਲਾਈਜੇਸ਼ਨ ਦੀ ਇੱਕ ਪਾਵਰ ਹੈ। ਬਹੁਤ ਸਾਰੀਆਂ ਕਿਤਾਬਾਂ, ਗ੍ਰੰਥਾਂ ਦੇ ਵਿੱਚ ਵਿਜ਼ੂਅਲਾਈਜੇਸ਼ਨ ਬਾਰੇ ਆਉਂਦਾ ਹੈ, ਖਿਆਲਾਂ ਦੀ ਸ਼ਕਤੀ ਬਾਰੇ ਆਉਂਦਾ ਹੈ, ਵਿਚਾਰਾਂ ਦੀ ਸ਼ਕਤੀ ਬਾਰੇ ਆਉਂਦਾ ਹੈ, ਪਰ ਅਸੀਂ ਗ੍ਰੰਥ ਪੜ੍ਹਦੇ ਨਹੀਂ। ਅਸੀਂ ਸਾਡੇ ਕੋਲ ਇੰਨਾ ਸਮਾਂ ਹੀ ਨਹੀਂ ਕਿ ਅਸੀਂ ਗ੍ਰੰਥਾਂ ਨੂੰ ਪੜ੍ਹੀਏ, ਅਸੀਂ ਗ੍ਰੰਥਾਂ ਨੂੰ ਜਾਣੀਏ, ਕਿਉਂਕਿ ਅਸੀਂ ਵਿਜ਼ੂਅਲਾਈਜੇਸ਼ਨ ਵਾਸਤੇ ਕਲਪਨਾ ਦੀ ਸ਼ਕਤੀ ਦੇ ਬਾਰੇ ਜਾਣਨਾ ਹੀ ਨਹੀਂ ਚਾਹੁੰਦੇ, ਕਿਉਂਕਿ ਸਾਡੇ ਕੋਲ ਤਾਂ ਹਾ ਹਾ ਹੀ ਹੂ, ਮੈਂ ਆਹ ਕਰਦੀ, ਮੈਂ ਉਹ ਕਰਦੀ ਤੋਂ ਵਿਹਲ ਹੀ ਨਹੀਂ ਹੈ। ਸਾਨੂੰ ਤਾਂ ਗਾਉਣ ਵਾਲੇ ਪਿੱਛੇ ਲੜਨ ਤੋਂ ਵਿਹਲ ਹੀ ਨਹੀਂ। ਅਸੀਂ ਆਪਣੀ ਜ਼ਿੰਦਗੀ ਬਾਰੇ ਸੋਚਿਆ ਹੀ ਨਹੀਂ, ਭਵਿੱਖ ਬਾਰੇ ਸੋਚਿਆ ਨਹੀਂ, ਜ਼ਿੰਦਗੀ 'ਚ ਪਾਉਣਾ ਕੀ ਹੈ। ਅਗਰ ਜੇਕਰ ਤੁਸੀਂ ਚਾਹੁੰਦੇ ਹੋ ਤੁਹਾਡਾ ਹਰ ਇੱਕ ਸੁਪਨਾ ਪੂਰਾ ਹੋਵੇ, ਤੁਸੀਂ ਇੱਕ ਮੰਜ਼ਿਲ ਤੇ, ਇੱਕ ਮੁਕਾਮ ਤੇ ਪਹੁੰਚ ਜਾਵੋ, ਤਾਂ ਇਹ ਵਿਧੀਆਂ ਸਿੱਖ ਲਵੋ, ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਇਹਨਾਂ ਵਿਧੀਆਂ ਨੂੰ ਅਜ਼ਮਾ ਕੇ ਦੇਖੋ, ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਤੁਸੀਂ ਆਪਣੀ ਜ਼ਿੰਦਗੀ ਨੂੰ ਬਦਲਣ ਦੇ ਲਈ ਕੀ ਕਰਨਾ? ਆਪਣੇ ਖਿਆਲਾਂ ਨੂੰ ਸਕਾਰਾਤਮਕ ਕਰਨਾ ਅਤੇ ਸਕਾਰਾਤਮਕ ਖਿਆਲਾਂ ਨੂੰ ਆਪਣੇ ਅੱਖਾਂ ਦੇ ਵਿੱਚ ਵਸਾਉਣਾ, ਅੱਖਾਂ ਵਿੱਚ ਵਸੇ ਹੋਏ ਉਹ ਖਿਆਲਾਂ ਨੂੰ ਤਸਵੀਰ ਬਣਾਉਣਾ, ਉਹ ਤਸਵੀਰ ਦੀ ਤਸਵੀਰ ਨੂੰ ਦੇਖ ਕੇ ਆਪਣੇ ਖਿਆਲਾਂ ਦੇ ਵਿੱਚ ਖੁਸ਼ੀ ਮਹਿਸੂਸ ਕਰਨੀ ਆ, ਇੰਜ ਮਹਿਸੂਸ ਕਰਨਾ ਕਿ ਮੈਨੂੰ ਇਹ ਚੀਜ਼ ਮਿਲ ਗਈ ਏ। ਮੰਨ ਕੇ ਚੱਲੋ ਤੁਸੀਂ ਕੁਝ ਖਾਣਾ ਚਾਹੁੰਦੇ, ਛੋਟੀ ਜਿਹੀ ਐਗਜ਼ਾਮਪਲ ਹੈ, ਕੁਝ ਖਾਣਾ ਚਾਹੁੰਦੇ, ਅੱਖਾਂ ਵਿੱਚੋਂ ਅੱਖਾਂ ਦੇ ਵਿੱਚ ਉਹਦਾ ਖਿਆਲ ਲੈ ਕੇ ਆਓ, ਖਿਆਲ ਦੀ ਤਸਵੀਰ, ਉਸ ਤਸਵੀਰ ਨੂੰ ਬਣਾਓ ਜੋ ਚੀਜ਼ ਖਾਣਾ ਚਾਹੁੰਦੇ ਹੋ, ਤੇ ਉਸ ਕਲਪਨਾ ਦੇ ਉੱਤੇ ਆਪਣੀ ਪੂਰੀ ਜਾਨ ਲਗਾ ਦਿਓ। ਇੰਨਾ ਕੁ ਉਸ ਤੇ ਯਕੀਨ ਕਰ ਲਓ, ਚੀਜ਼ ਤੁਹਾਨੂੰ ਮਿਲ ਗਈ ਹੈ। ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਕਿ ਉਹ ਚੀਜ਼ ਤੁਹਾਨੂੰ ਪ੍ਰਾਪਤ ਹੋ ਜਾਵੇਗੀ। ਇਹੀ ਵਿਜ਼ੂਅਲਾਈਜੇਸ਼ਨ ਦੀ ਪ੍ਰਾਪਤੀ ਹੈ, ਇਹੀ ਵਿਜ਼ੂਅਲਾਈਜੇਸ਼ਨ ਦੀ ਪਾਵਰ ਹੈ। ਵਿਜ਼ੂਅਲਾਈਜੇਸ਼ਨ ਕੋਈ ਝੂਠ ਨਹੀਂ ਹੈ, ਕੋਈ ਪਖੰਡ ਨਹੀਂ ਹੈ, ਇਸ ਨੂੰ ਮਨੋਵਿਗਿਆਨ ਮੰਨਦਾ ਹੈ। ਸਰ ਸਰ ਐਡੀਸਨ ਇੱਕੋ ਗੱਲ ਕਹਿੰਦੇ ਸੀ, ਸੰਸਾਰ ਦੀ ਉਤਪਤੀ ਕਲਪਨਾ ਤੋਂ ਹੋਈ ਹੈ। ਤੁਹਾਡੀ ਜ਼ਿੰਦਗੀ ਦਾ ਹਰ ਇੱਕ ਸੱਚ ਕਲਪਨਾ ਤੋਂ ਹੀ ਉਪਜਿਆ ਹੈ। ਚਾਹੇ ਤੁਸੀਂ ਦੁਖੀ ਹੋ, ਚਾਹੇ ਤੁਸੀਂ ਬਿਮਾਰ ਹੋ, ਚਾਹੇ ਤੁਸੀਂ ਖੁਸ਼ ਹੋ, ਚਾਹੇ ਤੁਸੀਂ ਅਮੀਰ ਹੋ, ਚਾਹੇ ਗਰੀਬ ਹੋ, ਜਿਸ ਤਰ੍ਹਾਂ ਦੀ ਕਲਪਨਾ ਤੁਸੀਂ ਆਪਣੇ ਮਨ ਦੇ ਵਿੱਚ ਬਣਾਈ, ਜਿਸ ਤਰ੍ਹਾਂ ਦੀ ਤਸਵੀਰ ਤੁਸੀਂ ਆਪਣੇ ਮਨ ਨੂੰ ਦਿੱਤੀ, ਉਹੀ ਚੀਜ਼ ਤੁਹਾਡੀ ਜ਼ਿੰਦਗੀ 'ਚ ਉੱਭਰ ਕੇ ਸਾਹਮਣੇ ਆਈ ਹੈ। ਸੋ ਆਪਣੀ ਕਲਪਨਾ ਨੂੰ ਇੰਨਾ ਕੁ ਜ਼ਿਆਦਾ ਸਕਾਰਾਤਮਕ ਕਰ ਲਵੋ, ਇੰਨਾ ਕੁ ਜ਼ਿਆਦਾ ਆਪਣੇ ਵਿਜ਼ੂਅਲਾਈਜੇਸ਼ਨ ਨੂੰ ਪੋਜ਼ਿਟਿਵ ਕਰ ਲਓ, ਤੁਹਾਡੀ ਜ਼ਿੰਦਗੀ ਵਿੱਚ ਨੈਗੇਟਿਵਿਟੀ ਦਾ, ਨਕਾਰਾਤਮਕਤਾ ਦੀ ਕੋਈ ਜਗ੍ਹਾ ਹੀ ਨਾ ਰਵੇ। ਜਦੋਂ ਤੱਕ ਤੁਹਾਡੀ ਕਲਪਨਾ, ਤੁਹਾਡੇ ਵਿਚਾਰ ਨਕਾਰਾਤਮਕ ਰਹਿਣਗੇ, ਤੁਹਾਡੀ ਜ਼ਿੰਦਗੀ 'ਚ ਦੁੱਖ ਰਹਿਣਗੇ ਹੀ ਰਹਿਣਗੇ। ਉਦੋਂ ਤੱਕ ਤੁਸੀਂ ਫੇਲੀਅਰ ਨੂੰ ਫੇਸ ਕਰੋਗੇ ਹੀ ਕਰੋਗੇ, ਨਾਕਾਮਯਾਬੀ ਨੂੰ ਫੇਸ ਕਰੋਗੇ ਹੀ ਕਰੋਗੇ। ਜਿਸ ਦਿਨ ਤੁਹਾਡੇ ਖਿਆਲ ਪੋਜ਼ਿਟਿਵ ਹੋ ਗਏ, ਤੁਹਾਡੇ ਖਿਆਲਾਂ ਵਿੱਚ ਚੜ੍ਹਦੀ ਕਲਾ ਆ ਗਈ, ਫਤਿਹ ਆ ਗਈ, ਤੁਹਾਡੇ ਖਿਆਲ ਪੋਜ਼ਿਟਿਵ ਹੋ ਗਏ, ਸਕਾਰਾਤਮਕ ਹੋ ਗਏ, ਤੁਹਾਨੂੰ ਇੰਜ ਮਹਿਸੂਸ ਹੋਣ ਲੱਗ ਗਿਆ ਕਿ ਮੇਰੇ ਕੋਲ ਤਰੱਕੀ ਆ ਰਹੀ ਹੈ, ਮੈਂ ਜ਼ਿੰਦਗੀ ਨੂੰ ਜੀ ਰਿਹਾ ਹਾਂ, ਮੈਨੂੰ ਖੁਸ਼ੀਆਂ ਮਿਲ ਰਹੀਆਂ ਹਨ, ਤਾਂ ਜ਼ਿੰਦਗੀ ਤੁਹਾਡੇ ਕਦਮ ਚੁੰਮੇਗੀ, ਜ਼ਿੰਦਗੀ ਤੁਹਾਨੂੰ ਖੁਸ਼ੀਆਂ ਦੇਵੇਗੀ। ਮੈਂ ਦਾਅਵੇ ਨਾਲ ਕਹਿਣਾ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਕਦੇ ਵੀ ਦੁੱਖ ਨਹੀਂ ਆਉਣਗੇ, ਜੇਕਰ ਤੁਸੀਂ ਵਿਜ਼ੂਅਲਾਈਜੇਸ਼ਨ ਦੀ ਸ਼ਕਤੀ ਨੂੰ ਸਮਝ ਲਿਆ। ਵਿਜ਼ੂਅਲਾਈਜੇਸ਼ਨ ਇੱਕ ਮੈਡੀਟੇਸ਼ਨ ਦਾ ਤਰੀਕਾ ਹੈ, ਸਿਧਾਂਤ ਹੈ। ਇਹ ਸਿਧਾਂਤ ਦੇ ਰਾਹੀਂ ਤੁਸੀਂ ਆਪਣੇ ਸੁਪਨੇ ਨੂੰ ਪੂਰਾ ਕਰ ਸਕਦੇ ਹੋ। ਕਰਨਾ ਕੀ ਹੈ? ਰਾਤ ਨੂੰ ਸੌਣ ਤੋਂ ਪਹਿਲਾਂ ਅੱਖਾਂ ਦੇ ਵਿੱਚ ਕਲਪਨਾ ਕਰਨੀ ਹੈ, ਆਪਣੇ ਆਪ ਨੂੰ ਭਰੋਸਾ ਦਿਵਾਉਣਾ ਹੈ, ਜੋ ਚੀਜ਼ ਤੁਸੀਂ ਚਾਹੁੰਦੇ ਹੋ ਉਹਦੀ ਤਸਵੀਰ ਬਣਾਉਣੀ ਹੈ, ਉਸ ਨੂੰ ਮਹਿਸੂਸ ਕਰਨਾ, ਉਸ ਨੂੰ ਜਿਉਣਾ ਹੈ। ਮਹਿਸੂਸ ਕਰਨਾ ਜੋ ਚੀਜ਼ ਤੁਸੀਂ ਚਾਹੁੰਦੇ ਹੋ ਉਹਦੀ ਤਸਵੀਰ ਬਣਾ ਕੇ ਇਹ ਮਹਿਸੂਸ ਕਰਨਾ ਕਿ ਉਹ ਚੀਜ਼ ਤੁਹਾਨੂੰ ਮਿਲ ਗਈ ਹੈ, ਉਸ ਨੂੰ ਤੁਸੀਂ ਵਰਤ ਰਹੇ ਹੋ, ਉਸ ਦੇ ਨਾਲ ਸੰਬੰਧਿਤ ਤੁਸੀਂ ਤਿਆਰੀਆਂ ਕਰਨੀਆਂ ਹਨ। ਜੇਕਰ ਤੁਸੀਂ ਗੱਡੀ ਚਾਹੁੰਦੇ ਹੋ, ਘਰ ਦੇ ਵਿੱਚ ਇੱਕ ਗੱਡੀ ਕੀ ਰਿੰਗ, ਯਾਨੀ ਕਿ ਜਿਹਨੂੰ ਆਪਾਂ ਛੱਲਾ ਕਹਿ ਦਿੰਦੇ ਹਾਂ, ਲਿਆ ਕੇ ਰੱਖੋ ਤੁਸੀਂ ਗੱਡੀ ਦੀ ਚਾਬੀ ਦੇ ਵਿੱਚ ਪਾਉਣ ਵਾਸਤੇ। ਜੇਕਰ ਤੁਸੀਂ ਕੋਈ ਘਰ ਦੇ ਤੁਹਾਡੇ ਬੱਚਾ ਨਹੀਂ ਹੋ ਰਿਹਾ, ਤੁਸੀਂ ਬੱਚਾ ਚਾਹੁੰਦੇ ਤਾਂ ਕਲਪਨਾ ਦੇ ਵਿੱਚ ਤਸਵੀਰ ਬਣਾ ਕੇ ਬਹੁਤ ਸਾਰਾ ਬੱਚਾ ਤੇ ਬਹੁਤ ਸੋਹਣਾ ਬੱਚਾ ਤੁਹਾਡੇ ਘਰ ਵਿੱਚ ਖੇਡ ਰਿਹਾ ਹੈ, ਉਸ ਦੀ ਤਿਆਰੀ ਕਰੋ। ਘਰ ਵਿੱਚ ਛੋਟੀ ਛੋਟੀ ਚੀਜ਼ਾਂ ਬੱਚਿਆਂ ਦੇ ਨਾਲ ਰਿਲੇਟਡ ਲਿਆ ਕੇ ਰੱਖੋ, ਤੁਹਾਡੇ ਘਰ ਬੱਚਾ ਆਵੇਗਾ। ਅਗਰ ਤੁਸੀਂ ਚਾਹੁੰਦੇ ਹੋ ਤੁਹਾਡੇ ਘਰ ਪੈਸਾ ਆਵੇ ਤਾਂ ਇੱਕ ਛੋਟਾ ਜਿਹਾ ਲੋਕਰ ਘਰੇ ਲਿਆ ਕੇ ਰੱਖੋ, ਉਸ ਵਿੱਚ ਪੈਸਾ ਰੱਖਣ ਦੇ ਲਈ ਵੀ ਹਾਂ ਤੁਹਾਡੇ ਕੋਲ ਪੈਸਾ ਆਵੇਗਾ। ਤਿਆਰੀ ਜ਼ਰੂਰੀ ਹੈ, ਕਲਪਨਾ ਜ਼ਰੂਰੀ ਹੈ, ਵਿਸ਼ਵਾਸ ਹੋਣਾ ਜ਼ਰੂਰੀ ਹੈ ਤੁਹਾਡੀ ਕਲਪਨਾ ਦੇ ਉੱਤੇ। ਤੁਹਾਨੂੰ ਜਿਸ ਦਿਨ ਤੁਹਾਨੂੰ ਤੁਹਾਡੀ ਕਲਪਨਾ ਦੇ ਉੱਤੇ ਵਿਸ਼ਵਾਸ ਹੋ ਗਿਆ, ਤੁਹਾਨੂੰ ਵਿਜ਼ੂਅਲਾਈਜੇਸ਼ਨ ਤੇ ਵਿਸ਼ਵਾਸ ਹੋ ਗਿਆ, ਜਿਸ ਦਿਨ ਇਹਨਾਂ ਵਿਧੀਆਂ ਨੂੰ ਤੁਸੀਂ ਅਪਣਾ ਲਿਆ, ਰਾਤ ਨੂੰ ਸੌਂਦਿਆਂ ਸਵੇਰੇ ਉੱਠਦੇ ਸਾਰ ਇਹ ਵਿਧੀ ਨੂੰ ਕਰਕੇ ਦੇਖੋ, ਦੁਪਹਿਰੇ ਖਾਣਾ ਖਾਣ ਤੋਂ ਬਾਅਦ ਇਹ ਵਿਧੀ ਨੂੰ ਕਰਕੇ ਦੇਖੋ। ਜਦੋਂ ਵੀ ਤੁਸੀਂ ਰੈਸਟ ਵਿੱਚ ਹੋਵੋ, ਵਿਹਲੇ ਹੋਵੋ, ਉਦੋਂ ਵਿਜ਼ੂਅਲਾਈਜੇਸ਼ਨ ਕਰੋ, ਆਪਣੇ ਸੁਪਨਿਆਂ ਨੂੰ ਲੈ ਕੇ ਉਹਦੀ ਤਸਵੀਰਾਂ ਬਣਾਓ ਖਿਆਲਾਂ ਦੇ ਵਿੱਚ, ਉਹਨਾਂ ਤਸਵੀਰਾਂ ਨੂੰ ਵੇਖ ਕੇ ਖੁਸ਼ ਹੋਵੋ, ਮਹਿਸੂਸ ਕਰੋ ਤਸਵੀਰਾਂ ਨੂੰ ਕਿ ਤੁਹਾਡੀ ਜ਼ਿੰਦਗੀ 'ਚ ਉਹ ਚੀਜ਼ਾਂ ਤੁਹਾਨੂੰ ਮਿਲ ਚੁੱਕੀਆਂ ਹਨ ਜਿਨ੍ਹਾਂ ਦੀ ਤੁਸੀਂ ਕਲਪਨਾ ਕੀਤੀ ਹੈ, ਜਿਨ੍ਹਾਂ ਦਾ ਤੁਸੀਂ ਸੁਪਨਾ ਦੇਖਿਆ ਹੈ। ਇਸ ਉੱਤੇ ਡਾਊਟ ਨਹੀਂ ਕਰਨਾ, ਬਿਲਕੁਲ ਡਾਊਟ ਨਹੀਂ ਕਰਨਾ, ਕਿਵੇਂ ਮਿਲੂ, ਕਿੱਥੋਂ ਆਊ, ਕਿਵੇਂ ਆਊ। ਬ੍ਰਹਿਮੰਡ ਤੁਹਾਡੇ ਲਈ ਵਸੀਲੇ ਸਿਰਜ ਦੇਵੇਗਾ, ਬ੍ਰਹਿਮੰਡ ਤੁਹਾਡੇ ਲਈ ਵਿਧੀਆਂ ਸਿਰਜ ਦੇਵੇਗਾ, ਬ੍ਰਹਿਮੰਡ ਤੁਹਾਡੇ ਸਾਹਮਣੇ ਉਹ ਚੀਜ਼ਾਂ ਦੇ ਰਾਸਤੇ ਖੋਲ ਦੇਵੇਗਾ। ਇਸ ਇਸ ਤਰ੍ਹਾਂ ਦੇ ਲੋਕ ਤੁਹਾਡੀ ਜ਼ਿੰਦਗੀ 'ਚ ਆਉਣਗੇ ਜੋ ਉਹ ਚੀਜ਼ਾਂ ਪ੍ਰਾਪਤ ਕਰਨ ਦੇ ਵਿੱਚ ਤੁਹਾਡੇ ਨਾਲ ਸਹਿਯੋਗ ਕਰਨਗੇ। ਕਦੇ ਵੀ ਆਪਣੇ ਆਪ ਤੇ ਬੇਭਰੋਸਗੀ ਨਾ ਜਤਾਉਣਾ। ਅਰਦਾਸ ਦਾ ਮੁੱਖ ਸਿਧਾਂਤ ਹੈ ਖੁਦ ਤੇ ਪਹਿਲਾਂ ਭਰੋਸਾ ਜ਼ਰੂਰੀ ਆ। ਜਦੋਂ ਤੱਕ ਤੁਹਾਨੂੰ ਤੁਹਾਡੇ ਖੁਦ ਤੇ ਭਰੋਸਾ ਨਹੀਂ, ਤਦ ਤੱਕ ਤੁਸੀਂ ਪ੍ਰਮਾਤਮਾ ਤੇ ਵੀ ਭਰੋਸਾ ਨਹੀਂ ਕਰ ਸਕਦੇ। ਪਰਮਾਤਮਾ ਦੀ ਅਦੁੱਤੀ ਸ਼ਕਤੀ ਨੂੰ ਸਮਝਣ ਦੇ ਲਈ, ਇਸ ਵਿਜ਼ੂਅਲਾਈਜੇਸ਼ਨ ਦੀ ਪਾਵਰ ਨੂੰ ਸਮਝਣ ਦੇ ਲਈ, ਉਸ ਅਰਦਾਸ ਦੀ ਸ਼ਕਤੀ ਨੂੰ ਸਮਝਣ ਦੇ ਲਈ ਆਪਣੇ ਆਪ ਤੇ ਭਰੋਸਾ ਕਰਨਾ ਜ਼ਰੂਰੀ ਸਿੱਖੋ, ਕਿਉਂਕਿ ਜਦੋਂ ਤੱਕ ਤੁਸੀਂ ਆਪਣੇ ਆਪ ਤੇ ਭਰੋਸਾ ਨਹੀਂ ਕਰਦੇ, ਤੁਸੀਂ ਤਦ ਤੱਕ ਕੁਝ ਵੀ ਪ੍ਰਾਪਤ ਨਹੀਂ ਕਰ ਸਕਦੇ। ਤੁਸੀਂ ਜੋ ਵੀ ਚਾਹੁੰਦੇ ਹੋ ਤੁਹਾਨੂੰ ਉਹੀ ਮਿਲੇਗਾ, ਬਸ ਉਸਦੇ ਵਿਧੀਆਂ ਸਿੱਖ ਲਵੋ, ਅਰਦਾਸ ਕਰਨ ਦਾ ਤਰੀਕਾ ਸਿੱਖ ਲਓ, ਵਿਜ਼ੂਅਲਾਈਜੇਸ਼ਨ ਸਿੱਖ ਲਵੋ, ਅੱਖਾਂ ਪਿੱਛੇ ਤਸਵੀਰ ਬਣਾਉਣੀ ਸਿੱਖ ਲਓ। ਜੋ ਤਸਵੀਰ ਤੁਸੀਂ ਅੱਖਾਂ ਦੇ ਪਿੱਛੇ ਬਣਾਓਗੇ ਤੁਹਾਨੂੰ ਉਹ ਚੀਜ਼ ਪ੍ਰਾਪਤ ਹੋ ਜਾਵੇਗੀ, ਤੁਹਾਡੀ ਉਹੀ ਚੀਜ਼ ਤੁਹਾਡੀ ਜ਼ਿੰਦਗੀ 'ਚ ਪ੍ਰਗਟ ਹੋ ਜਾਵੇਗੀ। ਸੋ ਇਸ ਤਰ੍ਹਾਂ ਦੇ ਕਨਸੈਪਟ ਤੁਸੀਂ ਦੇਖਿਆ ਕਰੋ, ਖੁੱਲ੍ਹ ਕੇ ਇਹਨਾਂ ਚੀਜ਼ਾਂ ਨੂੰ ਸੁਣਿਆ ਕਰੋ, ਵਿਚਾਰਿਆ ਕਰੋ, ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਅਗਰ ਤੁਸੀਂ ਸਾਡੀਆਂ ਸਾਰੀਆਂ ਵੀਡੀਓ ਨੂੰ ਦੇਖੋਗੇ, ਸਾਡੇ ਨਾਲ ਜੁੜੋਗੇ, ਸਾਡੇ ਪੇਜ ਨੂੰ, ਸਾਡੇ ਅਕਾਊਂਟ ਨੂੰ ਫਾਲੋ ਕਰੋਗੇ, ਤੁਹਾਡੀ ਜ਼ਿੰਦਗੀ ਨੂੰ ਬਦਲਣ ਦੀ ਗਰੰਟੀ ਲੈਣਾ ਮੈਂ, ਤੁਹਾਡੇ ਜੀਵਨ ਨੂੰ ਬਦਲਣ ਦੀ ਗਰੰਟੀ ਲੈਣਾ ਮੈਂ। ਪਰ ਉਸ ਤੋਂ ਪਹਿਲਾਂ ਤੁਹਾਨੂੰ ਸਾਡੇ ਨਾਲ ਜੁੜਨਾ ਪਵੇਗਾ, ਸਾਡੇ ਨਾਲ ਵਿਚਰਨਾ ਪਵੇਗਾ, ਸਾਡੇ ਹਰ ਇੱਕ ਵਿਸ਼ੇ ਨੂੰ, ਹਰ ਇੱਕ ਕਨਸੈਪਟ ਨੂੰ, ਹਰ ਇੱਕ ਪ੍ਰੋਗਰਾਮ ਨੂੰ, ਹਰ ਇੱਕ ਪ੍ਰੋਜੈਕਟ ਨੂੰ ਤੁਹਾਨੂੰ ਸੁਣਨਾ ਪਵੇਗਾ, ਵੇਖਣਾ ਪਵੇਗਾ, ਉਸ ਨੂੰ ਆਪਣੀ ਜ਼ਿੰਦਗੀ 'ਚ ਢਾਲਣਾ ਪਵੇਗਾ। ਤੁਹਾਡੀ ਜ਼ਿੰਦਗੀ ਬਦਲੇਗੀ ਹੀ ਬਦਲੇਗੀ, ਇਹ ਲਿਖਾ ਕੇ ਲੈ ਲਓ। ਇਹ ਹੈ ਵਿਜ਼ੂਅਲਾਈਜੇਸ਼ਨ ਦੀ ਪਾਵਰ। ਜੋ ਤੁਸੀਂ ਸੋਚਿਆ, ਜਿਸ ਦੀ ਮਨ ਵਿੱਚ ਤਸਵੀਰ ਬਣਾਈ, ਉਹੀ ਚੀਜ਼ ਤੁਹਾਡੇ ਜੀਵਨ ਦੇ ਵਿੱਚ ਪ੍ਰਗਟ ਹੋ ਗਈ, ਉਹੀ ਚੀਜ਼ ਤੁਹਾਨੂੰ ਮਿਲ ਗਈ। ਇਹ ਸੱਚ ਹੈ, ਇਹ ਬ੍ਰਹਿਮੰਡ ਦਾ ਕਾਨੂੰਨ ਹੈ, ਜਿਹਨੂੰ ਅਸੀਂ ਲਾਅ ਆਫ ਯੂਨੀਵਰਸਲ ਕਹਿੰਦੇ ਆ, ਜਿਹਨੂੰ ਅਸੀਂ ਲਾਅ ਆਫ ਅਟਰੈਕਸ਼ਨ ਬੋਲਦੇ ਆ। ਅਗਰ ਤੁਸੀਂ ਵਿਜ਼ੂਅਲਾਈਜੇਸ਼ਨ ਦੀ ਪਾਵਰ ਨੂੰ ਸਮਝ ਲਿਆ, ਜਾਣ ਲਿਆ, ਵਰਤਣਾ ਸਿੱਖ ਲਿਆ, ਤਾਂ ਤੁਹਾਡੀ ਜ਼ਿੰਦਗੀ ਵਿੱਚ ਤਰੱਕੀ ਆਵੇਗੀ ਆਵੇਗੀ, ਤੁਹਾਡੀ ਜ਼ਿੰਦਗੀ ਬਦਲੇਗੀ ਬਦਲੇਗੀ। ਸੋ ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ ਨਾਲ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ। ਧੰਨਵਾਦ।